ਸਤਿਗੁਰ ਪਿਆਰੇ ਅਰਜਨ ਨੇ ਇੱਕ ਪਰਉਪਕਾਰ ਕਮਾਇਆ ਹੈ, ਸਾਨੂੰ ਭਵ ਸਾਗਰ ਚੋਂ ਤਾਰਨ ਲਈ ਇੱਕ ਨਵਾਂ ਜਹਾਜ਼ ਬਣਾਇਆ ਹੈ। ਇਹ ਜੋਤ ਨੂਰਾਨੀ ਗੁਰੂ ਗ੍ਰੰਥ ਸਾਡੇ ਲਈ ਜੀਵਨ ਜੋਤੀ ਹੈ। ਇਹ ਜੋਤ ਨੂਰਾਨੀ ਗੁਰੂ ਗ੍ਰੰਥ ਸਾਡੇ ਲਈ ਜੀਵਨ ਜੋਤੀ ਹੈ। ਇਹਦਾ ਇੱਕ ਇੱਕ ਅੱਖਰ ਹੀਰਾ ਹੈ, ਇਹਦਾ ਇੱਕ ਇੱਕ ਅੱਖਰ ਮੋਤੀ ਹੈ। ਇਹ ਦਾਤਾ ਦਾਤਾਂ ਵੰਡਦਾ ਹੈ, ਇੱਥੇ ਦਾਤੇ ਸ਼ੀਸ਼ ਨਿਵਾਉਂਦੇ ਨੇ। ਇੱਥੇ ਕਾਮ ਧੇਨ ਤੇ ਕਲਪ ਬ੍ਰਿਛ ਨਿਤ ਮੰਗਾਂ ਮੰਗਣ ਆਉਂਦੇ ਨੇ। ਮੈਂ ਡਿੱਠਾ ਕੁੱਲ ਜਮਾਨੇ ਨੂੰ, ਹਰ ਸ਼ੈ ਜਗਤ ਦੀ ਡਿੱਠੀ ਹੈ। ਗੁੜ ਸ਼ੱਕਰ ਮਿਸ਼ਰੀ ਮਾਖਿਓ ਤੋਂ ਨਾਨਕ ਦੀ ਬਾਣੀ ਮਿੱਠੀ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਨਹੀਂ ਵਾਰ ਜਮਾਂ ਦੀ ਆ ਸਕਦੀ ਜੇ ਪੜੋ ਇਸ ਦੀਆਂ ਵਾਰਾਂ ਨੂੰ। ਜਪਜੀ ਤੇ ਸ਼ਬਦ ਹਜ਼ਾਰੇ ਵੀ ਲਾ ਗਏ ਨੇ ਪਾਰ ਹਜ਼ਾਰਾਂ ਨੂੰ। ਸੁਖਮਣੀ ਮਣੀ ਹੈ ਸੁੱਖਾਂ ਦੀ, ਇਹ ਗੁਰੂ ਅਰਜਨ ਫਰਮਾਉਂਦੇ ਨੇ। ਰਹਿਰਾਸ ਪੜੋ ਤਾਂ ਜੀਵਨ ਦੇ ਹਰ ਕੰਮ ਰਾਸ ਹੋ ਜਾਂਦੇ ਨੇ। ਸਭ ਟੁੱਟ ਗਏ ਬੰਨ ਚੌਰਾਸੀ ਦੇ, ਇਹ ਬੀੜ ਜਦੋਂ ਤੋਂ ਬੰਨੀ ਗਈ। ਸਭ ਟੁੱਟ ਗਏ ਬੰਨ ਚੌਰਾਸੀ ਦੇ, ਇਹ ਬੀੜ ਜਦੋਂ ਤੋਂ ਬੰਨੀ ਗਈ। ਇਹ ਰੱਬ ਦੀ ਜੋਤੀ ਗਿਣੀ ਗਈ, ਇਹ ਰੱਬ ਦੀ ਮੂਰਤ ਮੰਨੀ ਗਈ। ਇਹ ਧੁਰ ਕੀ ਬਾਣੀ ਆਈ ਹੈ, ਜਿਸ ਸਭ ਸਗਲੀ ਚਿੰਤ ਮਿਟਾਈ ਹੈ। ਸੂਰਜ ਰੋਸ਼ਨਾਉਂਦਾ ਦੁਨੀਆ ਨੂੰ, ਇਹਦੀ ਹਿਰਦਿਆਂ ਵਿੱਚ ਰੁਸ਼ਨਾਈ ਹੈ। ਜਦ ਰਾਗੀ ਇਸ ਗੁਰਬਾਣੀ ਨੂੰ ਸੁਰ ਤਾਲ ਦੇ ਅੰਦਰ ਗਾਉਂਦੇ ਨੇ, ਜਦ ਰਾਗੀ ਇਸ ਗੁਰਬਾਣੀ ਨੂੰ ਸੁਰਤਾਲ ਦੇ ਅੰਦਰ ਗਾਉਂਦੇ ਨੇ, ਅੰਬਰ ਤੋਂ ਆਣ ਫਰਿਸ਼ਤੇ ਵੀ ਇਸ ਦਰ ਤੇ ਸ਼ੀਸ਼ ਨਿਵਾਉਂਦੇ ਨੇ। ਵਿਦਵਾਨ ਜਦੋਂ ਇਸ ਬਾਣੀ ਦੀ ਵਿਆਕਰਣ ਦੇ ਅਰਥ ਸਮਝਾਉਂਦੇ ਨੇ, ਵਿਦਵਾਨ ਜਦੋਂ ਇਸ ਬਾਣੀ ਦੀ ਵਿਆਕਰਣ ਦੇ ਭੇਦ ਸਮਝਾਉਂਦੇ ਨੇ, ਲੱਗਾ ਮਾਤਰਾ ਦੇ ਗੁੱਝੇ ਭੇਦ, ਤਾਂ ਸਹਿਜੇ ਸਹਿਜੇ ਬਾਣੀ ਦੇ ਅਰਥ ਸਮਝ ਆ ਜਾਂਦੇ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਬਾਣੀ ਏ, ਗੁਰਬਾਣੀ ਏ ਤੇ ਇਹ ਰਸਨਾ ਰਤਨਾ ਦੀ ਖਾਣੀ ਏ। ਇਹ ਨੂਰ ਖਿੰਡਾਇਆ ਨਾਨਕ ਨੇ, ਅਰਜਨ ਨੇ ਰਮਜ ਪਛਾਣੀ ਏ। ਗੁਰਬਾਣੀ ਦੀ ਵਿਚਾਰ ਕਰੋ, ਗੁਰਬਾਣੀ ਦਾ ਸਤਿਕਾਰ ਕਰੋ। ਬਾਣੀ ਹੈ ਸਾਡਾ ਗੁਰੂ ਗ੍ਰੰਥ, ਇਹਨੂੰ ਸਭ ਤੋਂ ਜ਼ਿਆਦਾ ਪਿਆਰ ਕਰੋ। ਜੀਵਨ ਨਹੀਂ ਮਿਲਣਾ ਵਾਰ-ਵਾਰ, ਨਾ ਸਫਰੀ ਵਕਤ ਗਵਾਇਆ ਕਰ। ਗੁਰਬਾਣੀ ਹਰਦਮ ਪੜ੍ਹਿਆ ਕਰ, ਗੁਰਬਾਣੀ ਹਰਦਮ ਗਾਇਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਵਧੀਆ, ਬਹੁਤ।